ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਬਾਬਿਓ, ਠੀਕ ਹੋ ਸਾਰੇ? ਆਸ ਕਰਦੇ ਹਾਂ ਸਭ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਸਾਰੇ। ਤੇ ਸਟਾਰਟ ਆ ਜੀ ਆਪਣਾ ਅੱਜ ਦਾ ਡੇ, ਤੇ ਉਵੇਂ ਨਾਰਮਲ ਸਟਾਰਟਿੰਗ ਤੋਂ ਜਿਹੜੀਆਂ ਚੱਲਦੀਆਂ ਆ ਰਹੀਆਂ ਨੇ ਆਪਣੀਆਂ ਨਾਰਮਲ ਐਕਸਰਸਾਈਜ਼ਾਂ, ਹਰ ਡੇ ਨਾਰਮਲ ਹੀ ਲੱਗਦੀਆਂ ਪਹਿਲੇ ਸਟਾਰਟਿੰਗ ਤੋਂ। ਤੇ ਆਹ ਮੁੰਡਾ ਵਿੱਕੀ, ਇਹ ਨਵਾਂ ਨਵਾਂ ਆਇਆ। ਵੈਸੇ ਮੁੰਡਾ ਇਹ ਦੁਕਾਨਦਾਰ ਹੈ, ਦੁਕਾਨ 'ਚ ਬਹਿੰਦਾ ਸੀ ਆ, ਤੇ ਵਿੱਚ ਦੀ ਚਾਰ ਪੰਜ ਦਿਨ ਮਿਸ ਮਾਰਿਆ। ਉਹਨੂੰ ਪੁੱਛਿਆ ਮਿਸ ਮਾਰ ਗਿਆ, ਕਹਿੰਦਾ ਬਾਈ ਜੀ ਨਹੀਂ ਕਰਦਾ। ਜੀ ਤਾਂ ਮਹਾਨੇ ਕਿਸੇ ਦਾ ਨਹੀਂ ਕਰਦਾ, ਜੀ ਤਾਂ ਸੁਲਤਾਨ ਵਰਗਿਆਂ ਦਾ ਵੀ ਨਹੀਂ ਕਰਦਾ ਸੀ, ਪਰ ਉਹਨਾਂ ਨੂੰ ਨਾਂ ਬਣਾਉਣ ਦੀ ਤੇ ਗੇਮ ਬਣਾਉਣ ਦੀ ਚੱਸ ਸੀ, ਤਾਂ ਕਰਕੇ ਮੁੰਡਿਆ ਚੱਲ ਗਰਾਊਂਡ 'ਚ। ਇਹਨੂੰ ਫਿਰ ਅੱਜ ਦੁਕਾਨ ਤੋਂ ਬੈਠੇ ਨੂੰ ਖਿੱਚ ਕੇ ਲਿਆਂਦਾ। ਖਿੱਚ ਕੇ ਤਾਂ ਫਿਰ ਨਹੀਂ ਲਿਆਂਦਾ, ਮੈਨੂੰ ਲੱਗਦਾ ਮੋਟਰਸਾਈਕਲ 'ਤੇ ਬਿਠਾ ਕੇ ਲਿਆਂਦਾ। ਹਾਂ, ਐਂ ਤਾਂ ਬੂਟ ਬਾਟ ਜੇ ਪਾ ਕੇ ਆਇਆ ਘਰੋਂ, ਜਰਾਬਾਂ ਜਰੂਬਾਂ ਜੇ ਪਾ ਕੇ ਆਇਆ ਸੀ। ਆ ਤੁਹਾਡੇ ਸਾਹਮਣੇ ਆਊ ਵੀਡੀਓ 'ਚ, ਆ ਆ ਗਿਆ ਸੇਠ ਵਿੱਕੀ। ਹੈਂ, ਮਿਹਨਤੀ ਬਹੁਤ ਆ ਮੁੰਡਾ। ਫਿਰ ਸਟਾਰਟਿੰਗ ਤੇ ਉਹਨੂੰ ਦੇਖ ਕੇ ਲੱਗਦਾ ਸੀ ਵੀ ਇਹਨੇ ਇੰਨੀ ਮਿਹਨਤ ਲਾਉਣੀ ਨਹੀਂ, ਪਰ ਮਿਹਨਤ 'ਚ ਕਾਮਯਾਬ ਰਿਹਾ ਮੁੰਡਾ, ਬਹੁਤ ਜ਼ਿਆਦਾ ਮਿਹਨਤ ਲਾਉਂਦਾ। ਫਰਕ ਪਾ ਗਿਆ। ਢਿੱਡ ਸੀ ਇਹਦਾ ਮੱਟੀ ਵਰਗਾ, ਪੁਰਾਣੇ ਟਾਈਮਾਂ 'ਚ ਮੱਟੀ ਹੁੰਦੀ ਸੀ ਤੇ ਮੱਟੀ ਵਰਗਾ ਢਿੱਡ ਸੀ। ਮੁੰਡੇ ਨੇ ਲਾ ਲਾ ਮਿਹਨਤ ਤੇ ਐਨ ਜਮਾਂ ਲੋਟ ਵਰਗਾ ਬਣਾਤਾ। ਇਹ ਲੋਟ ਵੀ ਪਹਿਲਾਂ ਹੁੰਦੀ ਸੀ ਪਾਣੀ ਵਾਲੀ, ਮੱਟੀ ਵੀ ਪਾਣੀ ਵਾਲੀ ਤੇ ਲੋਟ ਵੀ ਪਾਣੀ ਵਾਲੀ। ਇਹ ਨਵਿਆਂ ਨੂੰ ਨਹੀਂ ਪਤਾ ਹੋਣਾ, ਪੁਰਾਣਿਆਂ ਨੂੰ ਪਤਾ ਹੋਊਗਾ। ਕਿਉਂ ਬਾਬਿਓ, ਪੁਰਾਣੇ ਜਿਹੜੇ ਹਾਮੀ ਭਰ ਦਿਓ ਵੀ ਲੋਟ ਤੇ ਮੱਟੀ ਕੀ ਹੁੰਦੀ ਸੀ, ਕਮੈਂਟ 'ਚ ਦੱਸ ਦਿਓ। ਤੇ ਹੋਰ ਸਾਰੇ ਠੀਕ ਠਾਕ ਹੋਵੋਗੇ, ਘਰ ਪਰਿਵਾਰ ਠੀਕ ਠਾਕ ਹੋਊ ਸਾਰਿਆਂ ਦੇ? ਤੇ ਲਾਇਆ ਕਰੋ ਵੀ, ਸਾਰਿਆਂ ਨੂੰ ਅਪੀਲ ਹੈ ਕਿ ਥੋੜ੍ਹੀ ਬਹੁਤੀ ਐਕਸਰਸਾਈਜ਼ ਸਾਰੇ ਹੀ ਲਾਇਆ ਕਰੋ, ਜਿੰਨੀ ਕੁ ਲਾਉਣ ਦੀ ਤੁਹਾਡੀ ਗੁੰਜਾਇਸ਼ ਹੈ, ਜਿੰਨਾ ਕੁ ਟਾਈਮ ਤੁਸੀਂ ਐਕਸਰਸਾਈਜ਼ ਲਾ ਸਕਦੇ ਹੋ, ਆਪਦੀ ਬੋਡੀ ਵਾਸਤੇ ਦੇ ਸਕਦੇ ਹੋ, ਤਾਂ ਆਪਣੀ ਬੋਡੀ ਵਾਸਤੇ ਜ਼ਰੂਰ ਦਿਆ ਕਰੋ। ਐਕਸਰਸਾਈਜ਼ ਜ਼ਰੂਰ ਲਾਇਆ ਕਰੋ, ਪੰਦਰਾਂ ਮਿੰਟ, ਵੀਹ ਮਿੰਟ, ਅੱਧਾ ਘੰਟਾ। ਜੇ ਅੱਧਾ ਘੰਟਾ ਐਕਸਰਸਾਈਜ਼ ਤੁਹਾਡੀ ਦਿਨ ਦੇ ਵਿੱਚ ਲੱਗਦੀ ਹੈ ਤਾਂ ਅੱਧਾ ਘੰਟਾ ਬਹੁਤ ਹੈ ਇੱਕ ਕੰਮ ਕਾਰ ਕਰਨ ਵਾਲੇ ਬੰਦੇ ਨੂੰ, ਜਿਹੜਾ ਬੰਦਾ ਡੇਲੀ ਕੰਮ ਕਾਰ ਕਰਦਾ, ਘਰੇ ਕਰਦਾ, ਖੇਤ ਕਰਦਾ, ਜਾਂ ਮੰਨ ਕੇ ਚੱਲੋ ਕੋਈ ਜੋਬ ਕਰਦਾ। ਇੱਕ ਤਰ੍ਹਾਂ ਦੀ ਜੋਬ ਕਰਨੀ ਵੀ ਬਹੁਤ ਔਖੀ ਹੈ। ਕਹਿ ਦਿੰਦੇ ਆ ਵੀ ਜੋਬ ਸੌਖੀ ਹੈ, ਜੋਬ ਕਰਨੀ ਬਹੁਤ ਔਖੀ ਹੈ ਜੀ। ਤੇ ਪ੍ਰੈਕਟਿਸ ਸਾਰੇ ਲਾਇਆ ਕਰੋ। ਲਓ ਜੀ, ਫੁਰਤੀ ਵਾਲੀ ਅੱਜ ਆਪਾਂ ਫੇਰ ਲਵਾ ਰਹੇ ਹਾਂ। ਇਹ ਆਪਣੇ ਵਾਲਾ ਨਿੱਕਾ ਤੇ ਸੇਠ ਨੂੰ ਕਹਿੰਦਾ, ਸੇਠਾ ਆ ਜਾ, ਤੈਨੂੰ ਤਾਂ ਕਹਿੰਦਾ ਮੈਂ ਦੇਖਦਾ। ਸੇਠ ਕਹਿੰਦਾ ਆ ਜਾ ਫਿਰ, ਕਹਿੰਦਾ ਮੈਂ ਵੀ ਦੁਕਾਨ ਤੇ ਬੈਠ ਕੇ ਟੌਫੀਆਂ ਨਹੀਂ ਖਾਧੀਆਂ, ਬਦਾਮਾਂ ਨੂੰ ਹੱਥ ਮਾਰਿਆ ਜਾਂ ਕਾਜੂ ਖਾਧੇ ਕਹਿੰਦਾ। ਤੇ ਆਹ ਅੱਜ ਆਪਣੀ ਐਕਸਰਸਾਈਜ਼ ਨਵੀਂ ਆ ਗਈ ਪੱਟਾਂ ਵਾਲੀ। ਨਵੀਂ ਤਾਂ ਮੇਰੇ ਮਾਈਂਡ 'ਚ ਤਾਂ ਨਵੀਂ ਨਹੀਂ ਹੈਗੀ, ਤੁਹਾਡੇ ਵਾਸਤੇ ਦੇਖ ਰਹੇ ਹੋ, ਤੁਹਾਡੇ ਵਾਸਤੇ ਇਹ ਨਵੀਂ ਹੈ ਜੀ। ਤੇ ਇਹ ਆਪਾਂ ਚਾਰ ਕੋਣ ਰੱਖੇ ਹੋਏ ਆ ਤੇ ਚਾਰਾਂ ਦੇ ਵਿੱਚੋਂ ਜੰਪ ਲੈ ਕੇ ਦੋ ਜੰਪ ਚਾਰੇ ਸਾਈਡ ਲੈਣੇ ਆ, ਬਟ ਪੁਸ਼ਅਪ ਦੋ ਸਾਈਡ ਲਾਉਣੇ ਆ। ਤੇ ਇਹਦੇ ਲਾਉਣੇ ਸੀ ਪੰਜ ਪੰਜ ਸੈੱਟ।
ਲੈ ਵੀ ਦਿਵਨੂਰ ਦੀ ਇੱਕ ਖਾਸੀਅਤ ਹੈ, ਇਹਨੂੰ ਜਦੋਂ ਪਤਾ ਲੱਗ ਜਾਏ ਵੀ ਐਕਸਰਸਾਈਜ਼ ਲਵੇ ਜਾਣ ਵਾਲੀ ਹੈ, ਇਹ ਪਤੰਦਰ ਤਿੰਨ ਦੀ ਥਾਂ ਤੇ ਜਦੋਂ ਆਪਾਂ ਦੂਜੀ ਲਵਾਉਣੇ ਆ, ਦੂਜੇ ਦਾ ਰੈਸਟ ਕਰਨ ਵਗ ਜਾਂਦੇ ਆ, ਤੇ ਰੈਸਟ ਕਰਨ ਨਹੀਂ ਜਾਂਦਾ, ਤੀਜੀ ਲਗਾਤਾਰ ਹੀ ਕੰਟੀਨਿਊ ਲਾਉਂਦਾ। ਆ ਦੇਖ, ਐਂ ਦੇਖ ਸਹੀ ਮੈਨੂੰ ਬਹਿ ਬਹਿ ਕੇ ਤੁਰਦਾ। ਲਓ ਹੁਣ ਐਕਸਰਸਾਈਜ਼ ਮਤਲਬ ਇਹਨਾਂ ਤੋਂ ਲੱਗਣੀ ਨਹੀਂ, ਤੇ ਕੋਚ ਸਾਹਿਬ ਕਹਿੰਦੇ ਸਾਈਡ ਤੇ ਹੋ ਦਿਵਨੂਰ, ਤੈਨੂੰ ਮੈਂ ਲਾ ਕੇ ਦਿਖਾਉਣਾ। ਰੁਮਾਲ ਮੈਨੂੰ ਲੱਗਦਾ ਮੂੰਹ ਪੂੰਝਣ ਵਾਸਤੇ ਲਿਆਂਦੀ ਸੀ ਤੇ ਰੇਤੇ ਨਾਲ ਲਿਬੜ ਗਈ। ਦਿਵਨੂਰ ਨੇ ਚੱਕ ਕੇ ਉਵੇਂ ਮਾਰ ਲਈ। ਇਹਨੂੰ ਵੈਸੇ ਵੀ ਅਲਰਜੀ ਹੈ ਫੇਸ ਨੂੰ, ਚਲੋ ਦੇਖੀ ਜਾਊ, ਕੋਈ ਨਹੀਂ, ਅਲਰਜੀ ਅਲਰਜੀ ਜਾਂਦੀ ਰੂ। ਲੈ ਕਾਪੀ ਤਾਂ ਇਹ ਕਰਦਾ ਮੁੰਡਾ, ਤਾਂ ਇਹ ਮਿਹਨਤੀ ਹੈ, ਪਰ ਥੋੜ੍ਹਾ ਜਿਹਾ ਇਹ <laughs> ਤੁਸੀਂ ਸਮਝਦੇ ਹੋ ਜਵਾਕਾਂ ਜਿਹੜਾ ਹੁੰਦਾ, ਇਹ 'ਚ ਵੀ ਹੈਗਾ ਆਕੜ। ਆਕੜ ਦੀ ਪੰਡ ਤਾਂ ਹੈਗੀ ਪਰ ਇੰਨੀ ਨਹੀਂ ਹੈਗੀ, ਉਹ ਸਮਝ ਜਾਂਦਾ, ਮੇਰੀ ਗੱਲ ਤਾਂ ਸਮਝ ਜਾਂਦਾ, ਦੂਜਿਆਂ ਦਾ ਇਹ ਰੋਬ ਥੋੜ੍ਹਾ ਜਿਹਾ ਝਾੜ ਜਾਂਦਾ, ਕਈ ਕਈ ਵਾਰੀ ਅੜ ਜਾਂਦਾ। ਲਓ ਇਹਨਾਂ ਦਾ ਹੋ ਗਿਆ ਕੰਪੀਟੀਸ਼ਨ ਆਪਸ ਵਿੱਚ ਜੀ, ਗੁਰਪ੍ਰੀਤ ਦਾ ਤੇ ਦਿਵਨੂਰ ਦਾ। ਇਹ ਸੀਗੇ ਦਸ ਡੱਬੀਆਂ ਤੇ ਲਾਸਟ ਲਾਸਟ ਤੇ ਡੱਬੀਆਂ ਤੁਸੀਂ ਦੇਖ ਲਿਆ ਸੀ ਕੋਣ ਰੱਖੇ ਸੀ ਤੇ ਵਿਚਾਲੜੀਆਂ ਡੱਬੀਆਂ ਤੇ ਇਕੱਠੇ ਕਰਨੇ ਸੀ। ਇਹ ਦਿਵਨੂਰ ਕਹਿੰਦਾ ਮੈਂ ਪਹਿਲਾਂ ਲਾਊਂਗਾ ਤੇ ਗੁਰਪ੍ਰੀਤ ਕਹਿੰਦਾ ਮੈਂ ਵੀ ਨਹੀਂ ਘੱਟ ਲਾਊਂ ਤੇਰੇ ਨੂੰ ਪਹਿਲਾਂ, ਕਹਿੰਦਾ ਮੈਂ ਮੇਰੇ ਹਿਸਾਬ ਨਾਲ ਦਿਵਨੂਰ ਲਾ ਗਿਆ, ਦਿਵਨੂਰ ਲਾ ਗਿਆ ਵੀ ਦਿਵਨੂਰ ਲਾ ਗਿਆ। ਆ ਆ ਗਈ ਵਨ ਹੈਂਡ ਵਾਲੀ। ਇਹ ਵੇਖੋ ਜੀ, ਇਹ ਮੰਨ ਲਓ ਲੈਗ 'ਚ, ਲੈਗ ਤੇ ਪਿੱਛੋਂ ਲੈਗ 'ਚ ਵੀ ਬਹੁਤ ਜ਼ਿਆਦਾ ਜਾਨ ਪਾਉਂਦੀ ਹੈ, ਸਾਰਾ ਵਜ਼ਨ ਲੈਗ 'ਤੇ ਹੁੰਦਾ ਤੇ ਅੱਗੇ ਸ਼ੋਲਡਰਾਂ ਤੇ ਬਾਜੂਆਂ ਤੁਹਾਡੇ ਸਾਹਮਣੇ ਹੈ ਜੀ, ਪਾਉਂਦੀ ਪਾਉਂਦੀ ਹੈ। ਤੇ ਇੱਧਰ ਗੁਰਪ੍ਰੀਤ ਲਾਉਂਦਾ ਹੋਇਆ ਪੁਸ਼ਅਪ, ਉੱਧਰ ਦਿਵਨੂਰ ਵੀ ਪੁਸ਼ਪਾਂ ਦੀ ਪੁਸ਼ਪਾਂ ਦੀ ਪੁਸ਼ਪਾ, ਸੌਰੀ ਯਾਰ, ਪੁਸ਼ਪਾ ਉਹ ਨਹੀਂ ਜਿਹੜਾ ਕਹਿੰਦਾ ਪੁਸ਼ਪਾ ਝੁਕੇਗਾ ਨਹੀਂ, ਉਹ ਪੁਸ਼ਪਾ ਨਹੀਂ, ਪੁਸ਼ਅਪ ਪੁਸ਼ਅਪ ਯਾਰ ਸਮਝ ਲਿਆ ਕਰੋ, ਥੋੜ੍ਹੀ ਬਹੁਤੀ ਗਲਤੀ ਹੋ ਜਾਂਦੀ ਹੈ ਕਈ ਵਾਰੀ, ਇੰਨਾ ਸੀਰੀਅਸ ਨਾ ਲਿਆ ਕਰੋ। ਪੁਸ਼ਪਾ ਨਹੀਂ ਪੁਸ਼ਅਪ। ਤੇ ਦਿਵਨੂਰ ਤਾਂ ਪੁਸ਼ਅਪ ਸਹੀ ਲੱਗ ਨਹੀਂ ਰਹੇ ਤੇ ਫਿਰ ਇਹ ਹਾਲੇ ਗੋਡੇ ਲਾ ਕੇ ਲਾਉਂਦਾ। ਤੇ ਅੱਗੇ ਆ ਗਿਆ ਜੱਗਾ। ਜੱਗਾ ਕਹਿੰਦਾ ਪਾਸੇ ਹਟ, ਕਹਿੰਦਾ ਪੁਸ਼ਪਾ ਦੀ ਮੈਂ ਕੱਢਾਂ ਜਾਨ, ਕਹਿੰਦਾ ਸੌਰੀ ਪੁਸ਼ਪਾਂ ਦੀ ਪੁਸ਼ਪਾਂ ਦੀ ਕਹਿੰਦਾ ਮੈਂ ਕੱਢਾਂ ਜਾਨ। ਤੇ ਜੱਗਾ ਜਿਹੜੀ ਗੇਮ ਨੂੰ ਜਿਹੜੀ ਵੀ ਐਕਸਰਸਾਈਜ਼ ਨੂੰ ਪੈਂਦਾ ਪਤੰਦਰ ਉਹਦਾ ਐਂਡ ਕਰਾ ਦਿੰਦਾ। ਜੱਗੇ ਦੇ ਐਂਡ ਕਰਾਉਣ ਤੋਂ ਬਾਅਦ ਗੁਰਪ੍ਰੀਤ ਕਹਿੰਦਾ ਪਾਸੇ ਹਟ, ਐਂਡਲੈਸ ਤਾਂ ਕਹਿੰਦਾ ਮੈਂ ਕਰਾਉਣਾ, ਤੂੰ ਐਂਡ ਹੀ ਕਰਾਇਆ। ਫਿਰ ਇਹਨੇ ਐਂਡਲੈਸ ਕਰਾਇਆ। ਇਹਨਾਂ ਨੇ ਚੋਬਰਾਂ ਨੇ ਲੈ ਲਿਆ ਸੀ ਟਾਇਰ ਨਾਲ ਪੰਗਾ। ਗੁਰਪ੍ਰੀਤ ਦਾ ਤੇ ਜੱਗੇ ਦਾ ਦੋਨਾਂ ਦਾ weight ਮਿਲਾ ਕੇ ਮੈਨੂੰ ਲੱਗਦਾ ਟਾਇਰ 'ਚ ਉਨਾ weight ਹੋਊਗਾ ਦੋਨਾਂ ਜਿੰਨਾ, ਪਰ ਇਹ ਚੋਬਰ ਕਹਿੰਦੇ ਪਾਸੇ ਹਟ, ਟਾਇਰ ਨੂੰ ਅਸੀਂ ਐਂ ਦੱਬੀ ਫਿਰਾਂਗੇ ਜਿਵੇਂ ਟਾਇਰ ਤਾਂ ਕਹਿੰਦਾ ਸਾਡੇ ਅੱਗੇ ਐਂ ਭੱਜੂਗਾ ਜਿਵੇਂ ਬਿੱਲੀ ਨੂੰ ਦੇਖ ਕੇ ਚੂਹਾ ਭੱਜਦਾ ਹੁੰਦਾ। ਤੇ ਉਹੀ ਗੱਲ, ਟਾਇਰ ਸੱਚੀ ਮੁੱਚੀ ਇਹਨਾਂ ਅੱਗੇ ਨੱਚ ਰਿਹਾ। ਚੱਸ ਦਿਵਨੂਰ ਵੀ ਕਰ ਰਿਹਾ ਲਾਉਣ ਦੀ, ਪਰ ਮੈਂ ਇਹਨੂੰ ਕਿਹਾ ਚੋਬਰਾ ਤੂੰ ਸਾਈਡ ਤੇ ਹੋ ਜਾ, ਟਾਇਰ ਵੱਡਾ ਹੈ, ਜੇ ਤੇਰਾ ਪੈਰ ਪੂਰ ਵੀ ਆ ਗਿਆ ਥੱਲੇ ਤਾਂ ਵੀ ਤੇਰਾ ਕੁਛ ਨਹੀਂ ਰਹਿਣਾ। ਇਹ ਸਾਈਡ ਤੇ ਹੋ ਗਿਆ। ਫਿਰ ਇਹਨਾਂ ਨੇ ਟਾਇਰ ਨੇ ਤਿੰਨਾਂ ਨੇ ਟਾਇਰ ਨੂੰ ਦੱਬ ਲਿਆ, ਕਹਿੰਦੇ ਹੁਣ ਤਾਂ ਨਹੀਂ ਟਾਇਰ ਸਾਡੇ ਤੋਂ ਵੱਧ। ਫਿਰ ਤਿੰਨਾਂ ਨੇ ਟਾਇਰ ਨੂੰ ਦੱਬ ਕੇ ਇਹਨਾਂ ਨੇ ਲਾਏ ਪੁਸ਼ਅਪ। ਠੀਕ ਹੈ ਜੀ, ਤਿੰਨਾਂ ਨੇ ਪੁਸ਼ਅਪ ਲਾਉਣ ਤੋਂ ਬਾਅਦ ਐਕਸਰਸਾਈਜ਼ ਇੱਕ ਦਿਵਨੂਰ ਕਹਿੰਦਾ ਮੈਂ ਐਕਸਟਰਾ ਲਾਉਣੀ ਹੈ, ਤੇ ਫਿਰ ਦਿਵਨੂਰ ਨੇ ਐਕਸਟਰਾ ਲਾਈ। ਤੇ ਉਸ ਤੋਂ ਬਾਅਦ ਅੱਗੇ ਇਹ ਐਕਸਰਸਾਈਜ਼ ਬਾਜ਼ੂਆਂ ਵਾਲੀ, ਸਾਈਡ 'ਤੇ ਮੰਨ ਕੇ ਇੱਕ ਸਾਈਡ 'ਤੇ ਜਾਣਾ। ਇਹਦੇ 'ਚ ਵੀ ਮੰਨ ਕੇ ਚੱਲੋ ਜਦੋਂ ਇੱਕ ਸਾਈਡ ਹੱਥ ਚੱਕ ਕੇ ਆਪਾਂ ਦੂਜੇ ਹੱਥ ਰੱਖਦੇ ਹਾਂ ਤਾਂ ਇੱਕ ਹੱਥ 'ਤੇ ਹੀ ਵਜ਼ਨ ਆਉਂਦਾ। ਆਹ ਪਾਉਂਦੇ ਆ ਖਿਲਾਰੇ ਚੋਬਰੋ, ਆਹ ਐਕਸਰਸਾਈਜ਼ ਤਾਂ ਸਿਰਾ ਹੀ ਹੈ। ਬਹੁਤ ਪਸੰਦ ਐਕਸਰਸਾਈਜ਼ ਆ ਮੈਨੂੰ ਇਹ, ਬਹੁਤ ਸਿਰਾ ਐਕਸਰਸਾਈਜ਼ ਹੈ ਇਹ ਸਾਰੇ ਸਰੀਰ ਵਾਸਤੇ। ਪਿੱਛੋਂ ਤੁਸੀਂ ਮੈਂ ਕਹਿੰਦਾ ਐਂਡ ਆ ਯਾਰ ਬਾਈ ਯਾਰ, ਸਾਰਾ ਕੁਝ ਖਿੱਚਿਆ ਜਾਂਦਾ ਇਹ ਐਕਸਰਸਾਈਜ਼ ਦੇ ਵਿੱਚ। ਬਹੁਤ ਸੋਹਣੀ ਐਕਸਰਸਾਈਜ਼ ਹੈ ਇਹ ਤੇ ਲਾਉਣ ਵਾਲੇ ਵੀ ਐਕਸਰਸਾਈਜ਼ ਆ। ਉਧਰ ਦੇਵਨੂਰ ਵੀ ਪੂਰੇ ਪੰਗੇ ਲੈਣ ਲੱਗ ਗਿਆ ਅੱਜ ਕੱਲ੍ਹ ਹਰੇਕ ਚੀਜ਼ ਨਾਲ, ਕਹਿੰਦਾ ਮੈਂ ਵੀ ਖੇਡਣਾ ਇਹਦੇ ਨਾਲ। ਤੇ ਥੋੜ੍ਹਾ ਜਿਹਾ ਹੈਵੀ ਐਕਸਰਸਾਈਜ਼ ਵੇਲੇ ਇਹਦਾ ਮੂੰਹ ਹੋਰ ਹੀ ਹੁੰਦਾ, ਤੁਸੀਂ ਦੇਖ ਹੀ ਲੈਂਦੇ ਹੋਵੋਗੇ। ਤੇ ਇਹਨੂੰ ਜੇ ਤੁਸੀਂ ਗਰਾਊਂਡ 'ਚ ਊਂ ਛੱਡੋਗੇ ਨਾ, ਤੁਹਾਨੂੰ ਆਖੋਗੇ, ਤੁਸੀਂ ਆਖੋਗੇ ਬੜਾ ਯਾਰ ਇਹ ਤਾਂ ਖੁਸ਼ ਤੇ ਮਸਤ ਮੌਲਾ ਬੰਦਾ। ਜਦੋਂ ਇਹਨੂੰ ਹੈਵੀ ਐਕਸਰਸਾਈਜ਼ ਦਾ ਕਹਿ ਦਈਏ ਇੱਕ ਵਾਰੀ ਤਾਂ ਇਹਦਾ ਸਿਰ ਐਂ ਨਾ 'ਚ ਹੀ ਵੱਜਣਾ ਵੀ ਮੇਰੇ ਤੋਂ ਨਹੀਂ ਲੱਗਣੀ, ਪਰ ਇਹ ਲਿਆਉਣਾ ਤਾਂ ਪੈਂਦਾ, ਫਿਰ ਇਹਨੂੰ ਕਹਿ ਦਈਦਾ ਚੱਲ ਠੀਕ ਹੈ ਭਾਈ ਤੇਰੀ ਮਰਜ਼ੀ ਹੈ। ਫਿਰ ਇਹ ਅਸੀਂ ਇਹਦੇ।